ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਤੋਂ ਐਮਪੀ ਮੈਂਬਰ ਪਾਰਲੀਮੈਂਟ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਅੱਜ ਵਿਸ਼ੇਸ਼ ਤੌਰ ਤੇ ਸੈਂਟਰ ਹਲਕੇ ਦੇ ਪਹੁੰਚੇ। ਨੂੰ ਦੱਸਦੀ ਕਿ ਅੱਜ ਸਭ ਤੋਂ ਪੁਰਾਣੀ ਜਿਹੜੀ ਮਾਰਕੀਟ ਹੈਗੀ ਆ, ਅ, ਲੱਕੜ ਬਾਜ਼ਾਰ ਦੀ ਮਾਰਕੀਟ ਹੈ, ਸਮਾਜ ਕੇ ਇੰਡਸਟਰੀ ਤੇ ਪੈਂਦੀ ਆ, ਚਾਹੇ ਕਰੋਕਰੀ ਮਾਰਕੀਟ ਹੋਵੇ। ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅ, ਬਾਹਰਲੇ ਕੈਂਡੀਡੇਟ ਅੱਜ ਲੁਧਿਆਣਾ ਵਿੱਚ ਆ ਗਏ ਆ, ਅ, ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਔਰ ਤੁਸੀਂ ਵੀ ਵੇਖੋ ਅ, ਲੁਧਿਆਣਾ ਵਿੱਚ ਰਹੇ ਹੋ, ਤੁਸੀਂ ਲੁਧਿਆਣਾ ਸ਼ਹਿਰ ਦੇ ਰਹਿਣ ਵਾਲੇ, ਕਿਸ ਤਰ੍ਹਾਂ ਦੇਖਦੇ ਹੋ ਵੀ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਹੋ ਸਕਦਾ?
ਦੇਖੋ, ਲੁਧਿਆਣਾ ਨੇ ਫੈਸਲਾ ਕਰਨਾ। ਹੁਣ ਤੱਕ ਲੁਧਿਆਣੇ ਵਾਲਿਆਂ ਨੇ ਮੈਂਬਰ ਪਾਰਲੀਮੈਂਟ ਲਈ ਫੈਸਲੇ ਗਲਤ ਕੀਤੇ ਨੇ। ਦੋ ਹਜ਼ਾਰ ਬਾਈ ਵਿੱਚ ਵੀ ਗਲਤ ਫੈਸਲਾ ਹੋਇਆ। ਵੋਟ ਬਹੁਤ ਅਹਿਮੀਅਤ ਰੱਖਦੀ ਹੈ, ਬਹੁਤ ਸ਼ਕਤੀ ਰੱਖਦੀ ਹੈ। ਜੇ ਇਹੀ ਵੋਟ ਅਸੀਂ ਸਹੀ ਤਰੀਕੇ ਨਾਲ ਇਸਤੇਮਾਲ ਕਰੀਏ, ਵਿਚਾਰ ਕੇ, ਸੋਚ ਕੇ, ਆਪਣੇ ਭਵਿੱਖ ਨੂੰ ਮੁੱਖ ਰੱਖ ਕੇ ਕਰੀਏ, ਆਪਣੇ ਬੱਚਿਆਂ ਨੂੰ, ਆਪਣੇ ਕਾਰੋਬਾਰ ਨੂੰ ਮੁੱਖ ਰੱਖ ਕੇ ਕਰੀਏ, ਫਿਰ ਵੋਟ ਸਹੀ ਪੋਲ ਹੋ ਜਾਂਦੀ ਹੈ। ਜੇ ਅਸੀਂ ਆਪੋ ਧਾਪੀ ਦੇ ਵਿੱਚ ਕਈ ਸੁਣੇ ਤੇ ਗੱਲਾਂ ਵਿੱਚ ਆ ਕੇ ਵੋਟ ਪਾਉਣੀ ਹੈ, ਫਿਰ ਨੁਕਸਾਨ ਕਰਦੀ ਹੈ, ਜਿਵੇਂ ਹੁਣ ਹੋ ਰਿਹਾ ਨੁਕਸਾਨ। ਤੋ ਇਸ ਕਰਕੇ ਮੇਰੀ ਤਾਂ ਅਪੀਲ ਆ ਲੁਧਿਆਣੇ ਵਾਲਿਆਂ ਨੂੰ ਵੀ ਵੋਟ ਪਾਉਣੀ ਆ, ਦੋ ਤਾਂ ਬੰਦੇ ਬਾਹਰ ਹੀ ਆ ਤੇ ਦੋ ਅਸੀਂ ਲੁਧਿਆਣੇ ਦੇ ਆ। ਬਾਹਰੀਆਂ ਨੂੰ ਤਾਂ ਬਿਲਕੁਲ ਨਕਾਰ ਦਿਓ ਤੇ ਦੋਵਾਂ ਦੇ ਵਿੱਚੋਂ ਫੈਸਲਾ ਕਰ ਲਓ, ਜਿਹੜਾ ਚੰਗਾ ਉਹਨੂੰ ਵੋਟ ਪਾ ਦਿਓ।
ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅ, ਅ, ਕਾਂਗਰਸੀ ਪਾਰਟੀ ਬੜਾ ਬਹੁਤ ਵੱਡੇ ਇੱਥੇ ਮਿਨਿਸਟਰ ਵੀ ਇੱਥੇ ਰਹੇ ਆ, ਕੀ ਗੱਲ ਕਾਂਗਰਸ ਪਾਰਟੀ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਕਿ ਬਾਹਰੋਂ ਬੁਲਾਉਣਾ ਪੈ ਗਿਆ ਗਿੱਦੜਬਾਹਾ ਤਿੰਨ ਸੌ ਕਿਲੋਮੀਟਰ ਲੁਧਿਆਣਾ ਤੱਕ? ਕੀ ਬਾਹਰਲਾ ਕੈਂਡੀਡੇਟ ਲੁਧਿਆਣਾ ਸ਼ਹਿਰ ਜਿਹੜੀ ਇੰਡਸਟਰੀ ਦਾ ਦਰਦ ਆ ਕੀ ਸਮਝ ਸਕਦਾ?
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਬਾਹਰੋਂ ਆ ਕੇ ਲੁਧਿਆਣੇ ਬਾਰੇ ਕੋਈ ਨਹੀਂ ਜਾਣ ਕਰਦਾ। ਪੰਦਰਾਂ ਸਾਲ ਤੋਂ ਅਸੀਂ ਸਫ਼ਰ ਕਰ ਰਹੇ ਹਾਂ। ਪੰਦਰਾਂ ਸਾਲ ਪਹਿਲਾਂ ਤਿਵਾੜੀ ਸਾਹਿਬ ਬਾਹਰੋਂ ਆਏ, ਫਿਰ ਦੋ ਵਾਰ ਬਿੱਟੂ ਜੀ ਬਾਹਰੋਂ ਆ ਕੇ ਇੱਥੇ ਰਹੇ, ਹੁਣ ਵੜਿੰਗ ਜੀ ਭੇਜਤੇ। ਇਹਨਾਂ ਦਾ ਹਾਲ ਦੇਖ ਲਓ, ਨੈਸ਼ਨਲ ਪਾਰਟੀ ਆ ਇਹ। ਸੰਗਰੂਰ ਭੁਲੱਥ ਤੋਂ ਭੇਜਤਾ, ਬੇਗੋਵਾਲ ਤੋਂ। ਸੰਗਰੂਰ ਦਾ ਬੰਦਾ ਅਨੰਦਪੁਰ ਸਾਹਿਬ ਭੇਜਤਾ, ਬਠਿੰਡੇ ਦਾ ਬੰਦਾ ਲੁਧਿਆਣੇ ਭੇਜਤਾ। ਇਹ ਇਹ ਨਾ ਪਾਰਟੀਆਂ ਦੇ ਹਾਲ ਨੇ ਵੀ ਲੋਕਾਂ ਨੂੰ ਬੇਵਕੂਫ ਸਮਝਦੇ ਵੀ ਜਿੱਥੋਂ ਮਰਜ਼ੀ ਜਿਹਨੂੰ ਮਰਜ਼ੀ ਭੇਜ ਦਿਓ, ਵੋਟ ਪੈ ਜਾਣੀ। ਲੋਕਾਂ ਦੀਆਂ ਕੋਈ ਇਹਨਾਂ ਕੋਲ ਉਹਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ, ਲੋਕਾਂ ਦੇ ਮਨ ਦਾ ਕੋਈ ਇਹਨਾਂ ਕੋਲ ਹੈ ਨਹੀਂ ਵਿਸ਼ਾ ਵੀ ਉਹ ਕੀ ਸੋਚਦੇ ਨੇ ਨਾ, ਬਾਹਰੋਂ ਭੇਜੋ।
ਢਿੱਲੋਂ ਸਾਹਿਬ, ਤੁਸੀਂ ਸ਼ਹਿਰ ਵਾਸੀ ਹੋ, ਕਾਫੀ ਤੁਸੀਂ ਐਮਐਲਏ ਵੀ ਤੁਹਾਨੂੰ ਦਰਦ ਵੀ ਪਤਾ ਕਿ ਮੁੱਢਲੀ ਜਿਹੜੀ ਲੁਧਿਆਣਾ ਸ਼ਹਿਰ ਦੀ ਮੇਨ ਸਮੱਸਿਆ ਕੀ ਆ, ਤੇ ਆਪਾਂ ਅਗਰ ਗੰਦੇ ਨਾਲੇ ਛੱਡ ਦਿੰਦੇ ਹਾਂ, ਬਾਕੀ ਸਮੱਸਿਆ ਕੀ ਹੈ ਲੁਧਿਆਣਾ ਸ਼ਹਿਰ ਜਿਹੜੇ ਆਮ ਲੁਧਿਆਣਾ ਵਾਸੀ ਇੱਕ ਸਾਫ ਛਵੀ ਵਾਲਾ ਦੇ ਨਾਂ ਨਾਲ ਇੱਕ ਉਹ ਐਮਪੀ ਚਾਹੁੰਦੇ ਜਿਹੜਾ ਲੁਧਿਆਣਾ ਸ਼ਹਿਰ ਦੀ ਨੁਹਾਰ ਦੇ ਨਾਲ ਉਹਦਾ ਹੀ ਪੂਰੇ ਵਰਲਡ ਦੇ ਵਿੱਚ ਇੱਕ ਨਾਮ ਵੀ ਹੋਵੇ, ਮਾਨਚੈਸਟਰ ਲੁਧਿਆਣਾ ਹੈਗਾ।
ਮਾਨਚੈਸਟਰ ਆਫ ਇੰਡੀਆ ਲੁਧਿਆਣਾ। ਲੁਧਿਆਣੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਇੰਡਸਟਰੀ ਆ। ਲੁਧਿਆਣੇ ਦੇ ਵਿੱਚ ਮੈਂ ਕਿਹਾ ਲੱਖਾਂ ਲੋਕ ਬਾਹਰੋਂ ਰੋਜ਼ ਕਾਰੋਬਾਰ ਕਰਨ ਆਉਂਦੇ ਨੇ, ਔਰ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਆਉਂਦੇ ਨੇ ਉਹ ਵੀ ਬਾਹਰੋਂ ਆਉਂਦੇ ਨੇ, ਵੋਟ ਲੈ ਕੇ ਚਲੇ ਜਾਂਦੇ ਨੇ। ਸਮੱਸਿਆਵਾਂ ਸਾਡੀ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਸਮੱਸਿਆਵਾਂ ਕੀ ਨੇ, ਦੇਖੋ ਸਭ ਤੋਂ ਵੱਡੀ ਸਮੱਸਿਆ, ਚਲੋ ਹੋਰ ਵੀ ਬੜੀਆਂ ਨੇ ਸਾਡੇ ਲਈ। ਚਲੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਈਟ ਟਾਈਮ ਦੱਖਣੀ ਬਾਈਪਾਸ ਬਣਾਤਾ, ਰਾਈਟ ਟਾਈਮ ਐਲੀਵੇਟਰ ਰੋਡ ਬਣਾਤਾ, ਉਦੋਂ ਪਹਿਲਾਂ ਰਾਈਟ ਟਾਈਮ ਘੰਟਾ ਘਰ ਵਾਲਾ ਐਲੀਵੇਟਰ ਬਣਾਤਾ। ਇਹ ਤਾਂ ਬਹੁਤ ਟਾਈਮਲੀ ਬਣ ਗਏ। ਜੇ ਇਹ ਚੀਜ਼ਾਂ ਨਾ ਹੁੰਦੀਆਂ ਅੱਜ ਅਸੀਂ ਕਿਤੇ ਜਾ ਨਹੀਂ ਸਕਦੇ। ਫਿਰ ਵੀ ਸਾਡੇ ਕੋਲ ਸਮੱਸਿਆ ਟ੍ਰੈਫਿਕ ਦੀ ਬਹੁਤ ਵੱਡੀ ਆ।
ਜਿਹੜੀ ਸਾਡੇ ਲਈ ਇੱਕ ਬਹੁਤ ਚੈਲੰਜ ਆ। ਇੱਕ ਇਹ ਵੀ ਸਮੱਸਿਆ। ਫਿਰ ਹੋਰ ਸਮੱਸਿਆਵਾਂ ਨੇ ਸਾਡੇ। ਦੇਖੋ, ਸਾਨੂੰ ਅੱਗੇ ਰਿਵਰ ਵਾਟਰ ਪਾਣੀ ਦੇਣਾ ਸੀ ਪੀਣ ਵਾਸਤੇ, ਹਜੇ ਤੱਕ ਉਹ ਪ੍ਰੋਜੈਕਟ ਲਮਕਦਾ ਅੱਧ ਬਾਟੇ। ਬੁੱਢੇ ਨਾਲੇ ਦਾ ਸਾਡੇ ਜਿਹੜੀ ਲਾਈਫ ਲਾਈਨ ਆ, ਲੋਕ ਜਿਹੜੇ ਉੱਧਰਲੇ ਬੰਨੇ ਰਹਿੰਦੇ ਨੇ ਉਹ ਬਿਮਾਰੀਆਂ ਨੂੰ ਜੂਝ ਰਹੇ ਨੇ। ਜਿਹੜੀ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਬਣੀ ਆ ਰੋਡ, ਉਹ ਲੁਧਿਆਣੇ ਦੇ ਵਿੱਚ ਐਲੀਵੇਟਡ ਚਾਹੀਦੀ ਸੀ। ਐਲੀਵੇਟਡ ਹੁੰਦੀ ਤਾਂ ਸਾਡਾ ਲੁਧਿਆਣਾ ਦੋ ਹਿੱਸਿਆਂ 'ਚ ਨਾ ਵੰਡਿਆ ਜਾਂਦਾ। ਅੱਜ ਲੁਧਿਆਣਾ ਦੋ ਹਿੱਸਿਆਂ 'ਚ ਵੰਡਿਆ ਗਿਆ, ਉਹ ਵੀ ਬਹੁਤ ਵੱਡਾ। ਇਹ ਇਹ ਬਿੱਟੂ ਦੀ ਵਜ੍ਹਾ ਤੋਂ ਵੰਡਿਆ। ਬਿੱਟੂ ਨੇ ਧਰਨਾ ਲਾ ਕੇ ਬਣਵਾਈ ਸੀ। ਬਿੱਟੂ ਨੇ ਸਾਡੇ ਲੁਧਿਆਣੇ ਨੂੰ ਸਮੱਸਿਆਵਾਂ ਤੋਂ ਨਿਜਾਤ ਨਹੀਂ ਦਵਾਈ, ਨਵੀਆਂ ਸਮੱਸਿਆਵਾਂ ਕ੍ਰੀਏਟ ਕੀਤੀਆਂ ਨੇ। ਸੋ ਇਸ ਕਰਕੇ ਮੈਂ ਲੁਧਿਆਣੇ ਵਾਲਿਆਂ ਨੂੰ ਯਕੀਨ ਦਿਵਾਉਣਾ ਵੀ ਮੈਨੂੰ ਮੌਕਾ ਦਿਓ।
ਢਿੱਲੋਂ ਸਾਹਿਬ, ਤੁਸੀਂ ਗੱਲ ਕੀਤੀ, ਆਪਾਂ ਬੁੱਢੇ ਨਾਲੇ ਦੀ ਗੱਲ ਕੀਤੀ ਹੈ, ਇੱਕੋ ਬੁੱਢਾ ਨਾਲਾ ਹੈਬੋਵਾਲ ਦੇ ਸੈਂਟਰ ਵਿੱਚ ਪੈਂਦਾ, ਲੇਕਿਨ ਉਸਦੇ ਬੁੱਢੇ ਨਾਲੇ ਦਰਿਆ ਦੇ ਉੱਪਰ ਜਿਹੜਾ ਨਾਲਾ ਹੈਗਾ ਉਹਦੇ ਉੱਪਰ ਚਾਰ ਤਰ੍ਹਾਂ ਦੇ ਲੇਟਸ ਹੋਣ, ਹਰ ਅਲੱਗ-ਅਲੱਗ ਪਾਰਟੀ ਆ, ਤੁਹਾਡੀ ਪਾਰਟੀ ਦੇ ਵੀ ਹੈ, ਬਾਦਲ ਸਾਹਿਬ ਦੇ ਵੀ ਹੈ, congress ਦੇ ਵੀ ਹੈ, ਸਭ ਦੇ ਹੈ, ਲੇਕਿਨ ਸਾਢੇ ਛੇ ਸੌ ਕਰੋੜ ਰੁਪਏ ਦੀ ਰੋਟੀਆਂ ਸੇਕੀ ਗਈਆਂ। ਕੀ ਲੁਧਿਆਣਾ ਵਾਸੀ ਉਸ ਬੁੱਢੇ ਨਾਲੇ ਨੂੰ ਦਰਿਆ ਦੇਖਣ ਵਾਲੇ ਹੈ ਕਿ ਨਹੀਂ ਹੈ?
ਦੇਖੋ, ਉੱਨੀ ਸੌ ਸਤਾਨਵੇਂ 'ਚ ਸਾਡੀ ਸਰਕਾਰ ਬਣੀ ਸੀ। ਬਾਦਲ ਸਾਹਿਬ ਨੇ ਐਸ ਟੀ ਪੀ ਲਾਏ ਸੀ ਤਿੰਨ ਲੁਧਿਆਣੇ 'ਚ, ਤਾਂ ਜੋ ਸੀਵਰੇਜ ਟਰੀਟਮੈਂਟ ਪਲਾਂਟ ਵੀ ਸੀਵਰੇਜ ਜਿਹੜਾ ਸਿੱਧਾ ਨਾ ਪਵੇ। ਫਿਰ ਉਹ ਤੋਂ ਬਾਅਦ ਸਾਡੀ ਸਰਕਾਰ ਬਣੀ, ਅਸੀਂ ਸੀ ਟੀ ਪੀ ਲਾਏ, ਕਾਮਨ ਟਰੀਟਮੈਂਟ ਪਲਾਂਟ, ਜਾਂ ਜੋ ਇੰਡਸਟਰੀ ਦਾ ਗੰਦਾ ਪਾਣੀ ਸਿੱਧਾ ਨਾ ਪਵੇ। ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਹੈ। ਮਸਲਾ ਵੱਡਾ ਹੱਲ ਹੋਣਾ ਵਾ, ਪਰ ਉਹ ਕਰੂਗਾ ਜਿਹੜਾ ਸੁਹਿਰਦ ਆ, ਜਿਹੜਾ ਸੋਚਦਾ। ਉਹ ਸੀਗੇ ਸਿਰਫ ਤੇ ਸਿਰਫ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਹੁਣ ਹੈ ਨੇ ਸੁਖਬੀਰ ਸਿੰਘ ਬਾਦਲ, ਜਿਹੜੇ ਬਲੂ ਪ੍ਰਿੰਟ ਲੈ ਕੇ ਘੁੰਮ ਰਹੇ ਨੇ ਪੰਜਾਬ ਦੇ ਬਾਬਤ, ਜਿਨ੍ਹਾਂ ਦਾ ਇੱਕ ਵਿਜ਼ਨ ਆ ਬਹੁਤ ਲੰਮਾ। ਉਹ ਆਉਣ ਵਾਲੇ ਸਮੇਂ 'ਚ ਜਦੋਂ ਮੁੱਖ ਮੰਤਰੀ ਬਣਨਗੇ, ਬੁੱਢੇ ਨਾਲੇ ਦੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ, ਹੋਰ ਤਰ੍ਹਾਂ ਤਰ੍ਹਾਂ ਦੀ ਸਮੱਸਿਆ ਹੱਲ ਕਰਕੇ ਦੇਵਾਂਗੇ।
ਮੇਰਾ ਲਾਸਟ ਸਵਾਲ ਇੱਕ, ਬਿੱਟੂ ਜੀ ਕਹਿੰਦੇ ਆ ਅਸੀਂ ਸਿੱਧੂ ਮੂਸੇਵਾਲੇ ਪਰਿਵਾਰ ਨੂੰ ਚਾਰ ਤਰੀਕ ਤੋਂ ਬਾਅਦ ਮੋਦੀ ਤੇ ਅਮਿਤ ਸ਼ਾਹ ਨਾਲ ਮਿਲਾ ਕੇ ਇਨਸਾਫ ਦਿਵਾਵਾਂਗੇ। ਦੂਜੀ ਗੱਲ ਜਿਹੜੇ ਵੜਿੰਗ ਸਾਹਿਬ ਕਹਿੰਦੇ ਅਸੀਂ ਗੱਦਾਰਾਂ ਨੂੰ ਪੂਰਾ ਸਬਕ ਸਿਖਾਵਾਂਗੇ। ਲੱਗ ਰਿਹਾ ਵੀ ਇਹ ਦੋਵਾਂ ਦੀ ਲੜਾਈ ਦੇ ਵਿੱਚ ਦੂਸਰੀ ਪਾਰਟੀ ਨੂੰ ਫਾਇਦਾ ਹੋ ਸਕਦਾ ਹੈ ਸਿਆਸੀ।
ਦੇਖੋ, ਮੂਹਰੇ ਤਿੰਨ ਕਾਂਗਰਸੀ ਆ, ਇਹ ਤਿੰਨੇ ਇੱਕ ਦੂਜੇ ਤੇ ਤੋਹਮਤਾਂ ਲਾਉਂਦੇ ਨੇ, ਲੜਦੇ ਨੇ, ਗਾਲਾਂ ਕੱਢਦੇ ਨੇ। ਇਸ ਕਰਕੇ ਇਹਨਾਂ ਦੀ ਲੜਾਈ ਦੇ ਵਿੱਚ ਸਾਨੂੰ ਪੈਣ ਦੀ ਲੋੜ ਨਹੀਂ, ਇਹ ਲੜੀ ਜਾਣ। ਇਹਨਾਂ ਤਿੰਨਾਂ ਦਾ ਇੱਕ ਵੋਟ ਬੈਂਕ ਆ, ਸਾਡਾ ਇੱਕ ਵੋਟ ਬੈਂਕ ਆ। ਸਾਡੇ ਨਾਲ ਉਹ ਲੁਧਿਆਣਵੀ ਨੇ ਜਿਹੜੇ ਲੁਧਿਆਣੇ ਨੂੰ ਸੋਚਦੇ ਨੇ, ਜਿਨ੍ਹਾਂ ਦੇ ਮਨ ਵਿੱਚ ਲੁਧਿਆਣੇ ਦਾ ਦਰਦ ਆ, ਜਿਹੜੇ ਲੁਧਿਆਣੇ ਦੀ ਤਰੱਕੀ ਚਾਹੁੰਦੇ ਨੇ, ਜਿਹੜੇ ਲੁਧਿਆਣੇ ਨੂੰ ਖੁਸ਼ਹਾਲ ਚਾਹੁੰਦੇ ਨੇ, ਜਿਹੜੇ ਆਪਣੇ ਕਾਰੋਬਾਰ ਵਧਾਉਣਾ ਚਾਹੁੰਦੇ ਨੇ, ਉਹ ਸਾਡੇ ਨਾਲ ਨੇ। ਤੇ ਜਿਹੜੇ ਲੜਾਈ ਝਗੜੇ ਪੈਣਾ ਚਾਹੁੰਦੇ ਨੇ, ਜਿਹੜੇ ਇੱਕ ਦੂਜੇ ਨੂੰ ਤੋਹਮਤਾਂ ਲਾਉਣਾ ਚਾਹੁੰਦੇ ਨੇ, ਗਾਲਾਂ ਕੱਢਦੇ ਨੇ, ਉਹ ਉਧਰ ਨੇ।
ਸੋ ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ। ਵਿਸ਼ੇਸ਼ ਤੌਰ ਤੇ ਜਿਹੜੀ ਲੁਧਿਆਣਾ ਸੈਂਟਰ ਹਲਕੇ ਦੇ ਵਿੱਚ ਆਪਣੀ ਚੁਣਾਵ ਪ੍ਰਚਾਰ ਵਾਸਤੇ ਤੇ ਵਿਸ਼ੇਸ਼ ਤੌਰ ਤੇ ਜਿਹੜੀ ਸਮਾਜ ਕੇ ਇੰਡਸਟਰੀ ਹੈ, ਸਿਲਾਈ ਮਸ਼ੀਨ, ਕਰੋਕਰੀ ਇੰਡਸਟਰੀ ਵਿੱਚ ਵਿਸ਼ੇਸ਼ ਤੌਰ ਤੇ ਪਧਾਰੇ ਅਤੇ ਆਉਣ ਵਾਲੇ ਸਮੇਂ ਜਿਹੜੀ ਲੋਕਾਂ ਨੂੰ, ਲੁਧਿਆਣਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਵੀ ਉਹ ਆਪਣੇ ਸ਼ਹਿਰ ਦੇ ਹੀ ਬੰਦੇ ਨੂੰ ਦੇਖ ਕੇ, ਨੁਮਾਇੰਦੇ ਨੂੰ ਦੇਖ ਕੇ ਉਹਨਾਂ ਨੂੰ ਵੋਟ ਦੇਣ ਤੇ ਬਾਹਰਲੇ ਬੰਦੇ ਹਮੇਸ਼ਾ ਹੀ ਇੱਥੋਂ ਜਿੱਤ ਕੇ ਹਮੇਸ਼ਾ ਆਪਣੇ ਸ਼ਹਿਰ ਜਾਂਦੇ ਤੇ ਉਹ ਜਿਹੜੇ ਸ਼ਹਿਰ ਦੀ ਜਿਹੜੀ ਨੁਹਾਰ ਆ ਉਹ ਕਿਵੇਂ ਬਦਲ ਸਕਦੇ। ਖੈਰ, ਇਹ ਤਾਂ ਹੁਣ ਸਮਾਂ ਦੱਸੂਗਾ ਚਾਰ ਤਰੀਕ ਨੂੰ ਲੁਧਿਆਣਾ ਦੇ ਵਾਸੀ ਕਿਸ ਦੀ ਸਿਆਸੀ ਪਾਰਟੀ ਦੇ ਉਮੀਦਵਾਰ ਤੇ ਸਿੱਧਾ ਤਾਜ ਚੜ੍ਹਾਉਂਦੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।